ਹੱਜ ਜੀ ਖੜੇ ਹੈ ਇਹ ਉਹਦਾ ਭਰਾ ਖੜਾ ਹੈ ਇਹਨਾਂ ਨੇ ਮੈਨੂੰ ਦੱਸਿਆ ਕਿ ਇਹਦੇ ਵਿੱਚ ਉਹ ਹਮੇਸ਼ਾ ਕਹਿੰਦਾ ਸੀ ਕਿ ਲਾਭ ਸਿੰਘ ਓਗੇ ਤੋਂ ਮੈਨੂੰ ਖਤਰਾ ਹੈ ਇਸ ਕਰਕੇ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਤੇ ਲਾਭ ਸਿੰਘ ਓਗੇ ਕੇ ਕੱਲ ਇਹਨਾਂ ਨੇ ਪਰਚਾ ਦਰਜ ਕਰਾਇਆ ਇਹਨਾਂ ਨੇ ਐਮਐਲਏ ਦਾ ਨਾਮ ਲਿਆ ਪੁਲਿਸ ਕਹਿੰਦੀ ਇਹਦਾ ਨਾਮ ਵਿਚਨਾਪਾ ਕੇਸ ਕਮਜ਼ੋਰ ਹੋ ਜਾਣਾ ਇਹਨੂੰ ਪਾਉਣ ਨਹੀਂ ਦਿੱਤਾ ਨਾ ਸੋ ਅੱਜ ਅਸੀਂ ਮੰਗ ਕਰਦੇ ਹਾਂ ਕਿ 120 ਬੀਚ ਐਮਐਲਏ ਨੂੰ ਰੱਖਿਆ ਜਾਵੇ ਤੇ ਇਸ ਕੇਸ ਦੀ ਜਿਹੜੀ ਇਨਕੁਆਰੀ ਹੈ ਉਹ ਸੀਬੀਆਈ ਨੂੰ ਦਿੱਤੀ ਜਾਵੇ ਇੱਕ ਬਹੁਤ ਹੀ ਜਝਾਰੂ ਆਗੂ ਦਾ ਕਤਲ ਹੋਇਆ ਕੋਈ ਆਮ ਗੱਲ ਨਹੀਂ ਹੈ ਸਰਕਾਰ ਪਹਿਨਾ ਬੰਦੇ ਨੂੰ ਲਾਲਚ ਦਿੰਦੀ ਹੈ ਜਿਹੜੇ ਸਰਕਾਰ ਦੇ ਖਿਲਾਫ ਤੇ ਲੋਕਾਂ ਦੇ ਹੱਕ 'ਚ ਬੋਲਦੇ ਆ ਫੇਰ ਉਹਨੂੰ ਧਮਕੀ ਦਿੰਦੀ ਹੈ ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਨੂੰ ਪਰਚੇ ਕਰਦੀ ਹੈ ਜੇ ਫੇਰ ਵੀ ਨਹੀਂ ਲੋਟ ਆਉਂਦਾ ਅੰਦਰ ਦਿੰਦੇ ਆ ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਦੇ ਕੋ ਗੋਲੀਆਂ ਚੱਲਦੀਆਂ ਇਸੇ ਤਰ੍ਹਾਂ ਮੁਸੇਬੇ ਵਾਲੇ ਨੂੰ ਨਹੱਤਾ ਕੀਤਾ ਗਿਆ ਸੀ ਉਹਦੀ ਸਿਕਿਉਰਿਟੀ ਲਾ ਲਈ ਗਈ ਸੀ ਉਸੇ ਤਰ੍ਹਾਂ ਇਹਦਾ ਅਸਲਾ ਲੈ ਲਿਆ ਗਿਆ ਤੇ ਇਹਨੂੰ ਸਿਕਿਉਰਿਟੀ ਦਿੱਤੀ ਨਹੀਂ ਗਈ ਆ ਬੀਬੀ